ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਤਵੇਲੇ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਪਹੁੰਚੇ ਆ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਅਮਰਤਵੇਲੇ ਤੁਹਾਡੀਆਂ ਸੱਚਖੰਡ ਦੇ ਵਿੱਚ ਬਿਰਾਜਮਾਨ ਤਨਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨਤਨ ਬਾਬਾ ਸ਼ਹੀਦ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਹਾਇਰੀਆਂ ਪਰਵਾਵਾਂਗੇ ਦਰਸ਼ਨ ਕਰਵਾਵਾਂਗੇ ਗੇਟ ਦੇ ਬਾਹਰ ਤੋਂ ਅੱਜ ਦਿਨ ਸ਼ਨੀਵਾਰ ਹੈ 6 ਦਸੰਬਰ ਹੈ ਦੇਸੀ ਮਹੀਨਾ 21 ਮੱਗਰ ਹੈ ਕਰੋ ਦਰਸ਼ਨ ਧੰਤਨ ਬਾਬਾ ਸੇਖਪਰੀ ਜੀ ਦੇ ਸੱਜੇ ਪਾਸੇ ਸੱਚਕੰਡ ਦੇ ਵਿੱਚ ਬਿਰਾਜਮਾਨ ਧੰਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਦੇ ਫਰੀਦ ਹਾਲ ਦੇ ਗੇੜ ਦੇ ਬਾਹਰ ਤੋਂ ਪਰੋਹਾਇਰੀਆਂ ਕਰੋ ਦਰਸ਼ਨ ਜੀ ਖੱਬੇ ਪਾਸੇ ਧੰਤਨ ਬਾਬਾ ਸੇਕ ਫਰੀਜੀ ਦੇ ਸਥਾਨ ਦੇ ਗੇੜ ਦੇ ਬਾਹਰ ਤੋਂ ਵੀ ਪਰੋਹਾਇਰੀਆਂ ਕਰੋ ਦਰਸ਼ਨ ਜੀ ਪ੍ਰਿਆਨਾ ਦੀ ਤਰ੍ਹਾਂ 3:30 ਵਜੇ ਗੇਟ ਖੁੱਲਣਗੇ 4 ਵਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣਗੇ ਤੁਹਾਨੂੰ ਸੱਚਖੰਡ ਸਾਹਿਬ ਤੋਂ ਪ੍ਰਕਾਸ਼ ਤਾਂ ਤੇ ਜਾਣ ਸਮੇਂ ਔਰ ਪ੍ਰਕਾਸ਼ ਹੋਣ ਸਮੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਵਾਵਾਂਗੇ ਔਰ ਅੱਜ ਉਸ ਤੋਂ ਬਾਅਦ ਜੋ ਹਕਮਨਾਮਾ ਸਾਹਿਬ ਆਉਣਗੇ ਉਹ ਵੀ ਤੁਹਾਨੂੰ ਸਰਵਣ ਕਰਵਾਵਾਂਗੇ ਫਿਲਹਾਲ ਤੁਸੀਂ ਕੋਸ਼ਿਸ਼ ਕਰਿਓ ਅੰਮ੍ਰਿਤ ਵੇਲੇ ਜਦੋਂ ਉੱਠੋਗੇ ਆਪਣਾ ਫੋਨ ਖੋਲੋਗੇ ਫੋਨ ਚਲਾਓਗੇ ਫੋਨ ਰਾਹੀਂ ਜ਼ਰੂਰ ਅਮਰਤ ਵੇਲੇ 3 ਵਜੇ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਟਿੱਲਾ ਬਾਬਾ ਫਰੀਦ ਜੀ ਦੇ ਗੇਟ ਦੇ ਬਾਹਰ ਤੋਂ ਸੱਚਖੰਡ ਦੇ ਵਿੱਚ ਬਿਰਾਜਮਾਨ ਤਨਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤਨਤਨ ਬਾਬਾ ਸ਼ੇਖਪਰੀ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਅਰਦਾਸ ਬੇਨਤੀ ਕਰਿਓ ਤਾਂ ਜੋ ਤੁਹਾਡਾ ਤੇ ਤੁਹਾਡੇ ਪਰਿਵਾਰ ਦਾ ਤੇ ਸਭ ਦਾ ਦਿਨ ਵਧੀਆ ਬਤੀਤ ਹੋ ਸਕੇ ਸਾਡੇ ਵੱਲੋਂ ਇਹ ਅਰਦਾਸ ਬੇਨਤੀ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਫਰੀਦ ਜੀ ਸਭ ਤੇ ਮਿਹਰ ਪ੍ਰਿਆਰਥ ਰੱਖਣ ਤੰਦਰੁਸਤੀਆਂ ਬਖਸ਼ਣ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ ਹਮੇਸ਼ਾ ਖੁਸ਼ੀਆਂ ਖੇੜਿਆਂ ਦੇ ਵਿੱਚ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ